ਸਰ, ਸਭ ਤੋਂ ਪਹਿਲਾਂ ਤਾਂ ਮੈਂ ਬਰਨਾਲਾ ਵਾਸੀਆਂ ਦਾ, ਪਿੰਡ ਨਿਵਾਸੀਆਂ ਦਾ, ਸਾਰੀ ਜੋ ਆਪਣੀ ਲੋਕਲ ਪ੍ਰਸ਼ਾਸਨ, ਪੰਜਾਬ ਪ੍ਰਸ਼ਾਸਨ ਦਾ, ਏਅਰ ਫੋਰਸ ਦਾ, ਡਿਫੈਂਸ ਦਾ ਬੜਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ। ਉਹਨਾਂ ਨੇ ਮੌਕੇ 'ਤੇ ਆ ਕੇ ਹਰ ਚੀਜ਼ 'ਤੇ ਕਾਬੂ ਪਾਇਆ। ਕੱਲ੍ਹ ਜੋ ਹੀ ਇਹ ਝੱਖੜ 7:30 ਜਾਂ 8 ਵਜੇ ਝੱਖੜ ਆਇਆ, ਉਹਦੇ ਨਾਲ ਜੋ ਕੁਝ ਸੁਲਗਦੀ ਹੋਈ ਅੱਗ ਸੀ ਉਹ ਪੂਰੇ ਤਰੀਕੇ ਨਾਲ ਭਾਂਬੜ ਪੈ ਗਏ ਔਰ ਉਹਦੇ ਨਾਲ ਜੋ ਨੁਕਸਾਨ ਹੋਇਆ ਉਹਦਾ ਵੇਰਵਾ ਕੱਲ੍ਹ ਤੱਕ ਸਾਹਮਣੇ ਆ ਜਾਏਗਾ। ਲੇਕਿਨ ਮੈਂ ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਕਿਸੇ ਵੀ ਕਿਸਮ ਦਾ ਕਿਸੇ ਨੂੰ ਖਰੋਂਚ ਤੱਕ ਨਹੀਂ ਆਈ, ਕੋਈ ਮਾਲੀ ਨੁਕਸਾਨ ਨਹੀਂ ਹੋਇਆ। ਔਰ ਇਹ ਵੀ ਕਹਿਣਾ ਚਾਹੁੰਦਾ ਹੈ ਕਿ ਇੰਨੇ ਬੜੇ ਝੱਖੜ ਔਰ ਇੰਨੇ ਮਾੜੇ ਮੌਸਮ ਦੇ ਬਾਵਜੂਦ ਜੋ ਸਹਿਯੋਗ ਮਿਲਿਆ ਸਭ ਦਾ, ਉਸ ਕਰਕੇ ਇਸ ਅੱਗ 'ਤੇ ਬੜੀ ਜਲਦੀ ਕਾਬੂ ਪਾ ਲਿਆ ਗਿਆ। ਥੋੜ੍ਹੀ ਬਹੁਤ ਅੱਗ ਸੁਲਗ ਰਹੀ ਹੈ, ਉਹਨੂੰ ਵੀ ਸ਼ਾਇਦ ਕੱਲ੍ਹ ਤੱਕ ਕਾਬੂ ਪਾ ਲਿਆ ਜਾਏਗਾ ਔਰ ਜੋ ਵੀ ਨੁਕਸਾਨ ਹੈ ਉਹਦਾ ਵੇਰਵਾ ਵੀ ਕੱਲ੍ਹ ਤੱਕ ਜਾਂ ਪਰਸੋਂ ਤੱਕ ਸਾਹਮਣੇ ਆ ਜਾਏਗਾ ਔਰ ਕਾਰਨ ਵੀ, ਸਹੀ ਕਾਰਨ ਕਿੱਥੋਂ ਅੱਗ ਸੁਲਗੀ, ਉਹਨੂੰ ਵੀ ਸ਼ਾਇਦ ਇੱਕ ਦੋ ਦਿਨ ਲੋਕਾਂ ਨਾਲ ਗੱਲ ਕਰਕੇ, ਅੰਦਰ ਦੇ ਕੈਮਰੇ ਦੇਖ ਕੇ ਸਾਹਮਣੇ ਆ ਜਾਣ।
ਸਰ, ਜਿਸ ਤਰੀਕੇ ਨਾਲ ਉੱਥੇ ਸਟਾਕ ਸੀਗਾ, ਲੱਗਦਾ ਵੀ ਕਰੋੜਾਂ ਦਾ ਖਦਸ਼ਾ ਹੈ, ਕਿੰਨਾ ਕੁ ਨੁਕਸਾਨ ਹੋ ਸਕਦਾ? ਕੁਛ ਆਈਡੀਆ ਕੋ ਅਪਰੋਕਸੀਮੇਟਲੀ ਕਿੰਨਾ ਕੁ ਨੁਕਸਾਨ ਆ ਜਿਹੜਾ ਉਹਦਾ ਲੱਗਦਾ ਆਈਡੀਆ?
ਦੇਖੋ, ਨੁਕਸਾਨ ਨੂੰ ਮੇਰਾ ਕਹਿਣਾ, ਪਹਿਲੀ ਗੱਲ ਤਾਂ ਕਿਉਂਕਿ ਮੈਂ ਬੈਲੈਂਸ ਸ਼ੀਟ ਨਹੀਂ ਦੇਖਦਾ, ਲੇਕਿਨ ਨੁਕਸਾਨ ਨੂੰ ਰਾਅ ਮਟੀਰੀਅਲ ਦਾ ਨੁਕਸਾਨ ਤਾਂ ਸਾਹਮਣੇ ਨਜ਼ਰ ਆ ਰਿਹਾ ਹੈ, ਲੇਕਿਨ ਜੋ ਮਸ਼ੀਨਾਂ ਦਾ, ਚਾਹੇ ਕੋਈ ਉਹਨਾਂ ਦੇ ਇਲੈਕਟ੍ਰੋਨਿਕ ਬੋਰਡਸ ਨੇ, ਚਾਹੇ ਕੋਈ ਇਲੈਕਟ੍ਰੋਨਿਕ ਆਈਟਮਸ ਨੇ ਜਿਹੜੇ ਅੱਗ ਦਾ ਸੇਕ ਬਰਦਾਸ਼ਤ ਨਹੀਂ ਕਰ ਸਕਦੇ, ਜਾਂ ਕੋਈ ਇਲੈਕਟ੍ਰੀਕਲ ਵਾਇਰਸ ਨੇ ਜਿਹੜੀ ਅੰਦਰੋਂ ਨਿਕਲ ਰਹੀਆਂ ਨੇ, ਜਾਂ ਹੋਰ ਜਿਹੜੇ ਇੰਸਟਰੂਮੈਂਟਸ ਨੇ ਜਿਹੜੇ ਇੰਪੋਰਟੈਂਟ ਨੇ, ਉਹਨਾਂ ਬਾਰੇ ਨੁਕਸਾਨ ਕਹਿ ਪਾਉਣਾ ਬੜਾ ਮੁਸ਼ਕਿਲ ਹੈ, ਕਿਉਂਕਿ ਇਲੈਕਟ੍ਰੋਨਿਕਸ ਦਾ ਨੁਕਸਾਨ, ਸੋਫਟਵੇਅਰ ਦਾ ਨੁਕਸਾਨ, ਸਿਸਟਮ ਦੇ ਨੁਕਸਾਨ, ਉਹਨਾਂ ਬਾਰੇ ਕੋਈ ਆਂਕਲਨ ਕਰਨਾ ਮੁਸ਼ਕਿਲ ਹੈ। ਕਿ ਰਾਅ ਮਟੀਰੀਅਲ ਦਾ ਨੁਕਸਾਨ ਮੈਂ ਅੱਜ ਕੁਝ ਕਹਿ ਸਕਾਂ, ਉਹਨੂੰ ਆਂਕਲਨ ਕਰਨਾ ਮੁਸ਼ਕਿਲ ਹੈ ਕਿ ਉਹਦੀ ਰੀਕੂਪਿੰਗ ਵੈਲਿਊਜ਼ ਕੀ ਰਹੇਗੀ। ਸਾਡਾ ਆਪਣਾ ਅਨੁਮਾਨ ਹੈ ਕਿ ਕੁੱਲ ਮਿਲਾ ਕੇ ਅਗਰ ਇਹ 50 ਕਰੋੜ ਤੱਕ ਵੀ ਨੁਕਸਾਨ ਜਾ ਸਕਦਾ ਹੈ, ਜ਼ਿਆਦਾ ਵੀ ਜਾ ਸਕਦਾ, ਲੇਕਿਨ ਜੋ ਇਲੈਕਟ੍ਰੋਨਿਕਸ ਦਾ ਜਾਂ ਸੋਫਟਵੇਅਰਸ ਦਾ ਜਾਂ ਮਸ਼ੀਨਾਂ ਦੇ ਪੈਨਲਸ ਦਾ ਹੈ, ਉਹਦੇ ਬਾਰੇ ਕੁਛ ਵੀ ਕਹਿਣਾ ਜਦੋਂ ਬਾਹਰੋਂ ਮਕੈਨਿਕ ਆਉਣਗੇ ਜਾਂ ਉਹ ਮਸ਼ੀਨਰੀ ਸਪਲਾਇਰ ਆਉਣਗੇ, ਉਹਨਾਂ ਦੇ ਆਡਿਟ ਕਰਨ ਤੋਂ ਬਾਅਦ ਹੀ ਦੱਸਿਆ ਜਾ ਸਕਦਾ।
ਸਰ, ਜਿਸ ਤਰੀਕੇ ਦਾ ਜਿਹੜਾ ਹਾਦਸਾ ਜਿਹੜਾ ਯਾਰ ਕਾਫੀ ਵੱਡਾ ਹਾਦਸਾ ਜਿਹੜਾ ਹੋਇਆ, ਕੋਈ ਕੈਜੂਅਲਟੀ ਜਾਂ ਕੁਛ ਇਹੋ ਜਿਹੀ ਚੀਜ਼ ਵੀ ਸਾਨੂੰ ਕੋਈ ਰਿਊਮਰ ਹੈ ਜਿਹੜਾ ਕਾਫੀ ਜ਼ਿਆਦਾ ਫੈਲਿਆ ਹੋਇਆ?
ਦੇਖੀਏ, ਮੈਂ ਆਪ ਉੱਥੇ ਸਾਈਟ 'ਤੇ ਸੀ, ਸਾਡੀ ਸਾਰਾ ਸੀਨੀਅਰ ਮੈਨੇਜਮੈਂਟ ਉੱਥੇ ਸੀ, ਸਾਡੇ ਪਰਿਵਾਰਕ ਮੈਂਬਰ ਉੱਥੇ ਸੀ। ਮੈਂ ਪੂਰੇ ਆਸ਼ਵਾਸਨ ਨਾਲ ਕਹਿ ਸਕਦਾ ਕਿ ਕਿਸੇ ਵੀ ਬੰਦੇ ਨੂੰ ਖਰੋਂਚ ਤੱਕ ਨਹੀਂ ਆਈ। ਇਹ ਰੱਬ ਦਾ ਬਹੁਤ ਵੱਡਾ ਸ਼ੁਕਰਾਨਾ ਹੈ ਔਰ ਇਹ ਸਭ ਤੋਂ ਵੱਡੀ ਇਸ ਪਵਿੱਤਰ ਧਰਤੀ ਦੀ ਔਰ ਲੋਕਾਂ ਦਾ ਸਹਿਯੋਗ ਹੈ। ਮੈਂ ਉਹ ਇਹ ਤੋਂ ਬਾਅਦ ਨਹੀਂ ਕਹਿ ਸਕਦਾ ਕੁਛ ਕਿ ਮੇਰੇ ਸਾਹਮਣੇ ਕਿਸੇ ਨੂੰ ਵੀ ਕੋਈ ਖਰੋਂਚ ਤੱਕ ਨਹੀਂ ਆਈ।
ਸਰ, ਸਭ ਤੋਂ ਵੱਡਾ ਟਰਾਈਡੈਂਟ ਗਰੁੱਪ ਸੂਬੇ ਦਾ ਹੈਗਾ ਹੈ। ਕਿਸੇ ਪੰਜਾਬ ਗਵਰਨਮੈਂਟ ਵੱਲੋਂ ਕੋਈ ਰਾਬਤਾ ਕਾਇਮ ਕੀਤਾ ਗਿਆ ਅੱਗ ਲੱਗਣ ਤੋਂ ਬਾਅਦ ਉਹਨਾਂ ਦੇ ਕਿਸੇ ਨੁਮਾਇੰਦੇ ਤੋਂ?
ਬਿਲਕੁਲ, ਜਿਸ ਤਰ੍ਹਾਂ ਹੀ ਅੱਗ ਲੱਗੀ ਤਾਂ ਅਸੀਂ ਜੋ ਵੀ ਇਹਦੇ ਮਾਧਿਅਮ ਹੁੰਦੇ ਨੇ, ਉਹਨਾਂ ਨਾਲ ਰਾਬਤਾ ਕਾਇਮ ਕੀਤਾ ਔਰ ਜਿਸ ਤਰੀਕੇ ਦੀ ਸਪੋਰਟ ਮਿਲੀ ਹੈ, ਮੈਂ ਨਹੀਂ ਸਮਝਦਾ ਕਿ ਕੋਈ ਅਲਫਾਜ਼ ਉਹ ਸਪੋਰਟ ਨੂੰ ਉਸ ਬਾਰੇ ਧੰਨਵਾਦ ਦੇ ਕਾਬਿਲ ਹੋਣਗੇ। ਤੁਸੀਂ ਆਪ ਦੇਖੋ, ਕਿਸ ਜਗ੍ਹਾ ਤੋਂ ਫਾਇਰ ਬ੍ਰਿਗੇਡਸ ਨਹੀਂ ਆਏ, ਫਾਇਰ ਆਫੀਸਰਸ ਨਹੀਂ ਆਏ, ਪੁਲਿਸ ਦੇ ਉੱਚ ਅਧਿਕਾਰੀ, ਜ਼ਿਲ੍ਹੇ ਦੇ ਉੱਚ ਅਧਿਕਾਰੀ, ਬਾਹਰਲੇ ਜ਼ਿਲ੍ਹਿਆਂ ਦੇ ਅਧਿਕਾਰੀ ਔਰ ਉਹਨਾਂ ਦੀ ਹਰ ਸਪੋਰਟ, ਹਰ ਕਿਸਮ ਦੀ ਸਪੋਰਟ, ਮੈਂ ਜਿੰਨਾ ਉਹਨਾਂ ਦਾ ਧੰਨਵਾਦ ਕਰ ਸਕਾਂ ਓਨਾ ਘੱਟ ਹੈ। ਔਰ ਨਗਰ ਵਾਸੀਆਂ ਦਾ, ਪਿੰਡ ਵਾਸੀਆਂ ਦਾ, ਗੁਰਦੁਆਰਾ ਸਾਹਿਬਾਨ ਦਾ, ਸਰਪੰਚਾਂ ਦਾ, ਪੰਚਾਂ ਦਾ, ਜੋ ਉਹਨਾਂ ਨੇ ਆ ਕੇ ਸਹਿਯੋਗ ਦੇਣ ਦੀ ਚੇਸ਼ਟਾ ਕੀਤੀ ਔਰ ਸਾਨੂੰ ਸਹਿਯੋਗ ਦਿੱਤਾ, ਉਹਦੇ ਨਾਲ ਸਾਡਾ ਮਨੋਬਲ ਆਖਰ ਤੱਕ ਕਾਇਮ ਹੈ, ਅੱਜ ਤੱਕ ਵੀ ਕਾਇਮ ਹੈ।